ਨਵੰਬਰ ਦਿਨ ਮੰਗਲਵਾਰ ਸ਼ਾਮ ਨੂੰ ਪੰਜ ਤੋਂ ਰਾਤੀ ਨੌਂ ਵਜੇ ਤੱਕ ਬੇਬੀ ਬਲੇਸਿੰਗ ਵਾਲਿਆਂ ਦੀ ਸਭਾ ਪਰਮੇਸ਼ਵਰ ਨੇ ਟਾਈਮ ਦਿੱਤਾ। ਯਾਨੀ ਗਿਆਰਾਂ ਨਵੰਬਰ, ਗਿਆਰਾਂ ਨਵੰਬਰ ਦਿਨ ਮੰਗਲਵਾਰ ਸ਼ਾਮੀ ਪੰਜ ਤੋਂ ਨੌਂ ਵਜੇ ਤੱਕ ਗਰਭ ਦਾ ਫਲ ਪ੍ਰਾਪਤ ਕਰਨ ਦਾ ਦਿਨ ਹੈ। ਕਿਉਂ? ਕਿਉਂਕਿ ਮੇਰੇ ਪਰਮੇਸ਼ਵਰ ਨੇ ਜਦੋਂ ਆਦਮ ਤੇ ਹਵਾ ਨੂੰ ਬਣਾਇਆ, ਉਹਨਾਂ ਨੂੰ ਕਿਹਾ ਸੀ ਵਧੋ ਫੁੱਲੋ ਤੇ ਧਰਤੀ ਨੂੰ ਕੀ ਕਰੋ? ਭਰ ਦਿਓ। ਭਰ ਦਿਓ। ਜੇ ਤੁਹਾਡੇ ਕੋਲ ਬੱਚਾ ਨਹੀਂ ਆ ਤੇ ਗਿਆਰਾਂ ਤਰੀਕ ਤੱਕ ਤਿਆਰੀ ਕਰ ਲਓ। ਜਿੰਨੇ ਸੰਡੇ ਹੋਣਗੇ ਮਿਸ ਨਾ ਕਰਿਓ, ਉਹਦੇ ਪੋਸਟਰ ਲਾਓ, ਲੋਕਾਂ ਨੂੰ ਸੱਦਾ ਪੱਤਰ ਵੰਡੋ ਤੇ ਗਿਆਰਾਂ ਤਰੀਕ ਨੂੰ ਤਿਆਰੀ ਨਾਲ ਆਇਓ। ਉਹ ਸਟਿੱਕਾਂ ਜੀਆਂ ਆਪਾਂ ਇੱਥੇ ਹੀ ਲੈ ਕੇ ਰੱਖਦੇ ਹੁੰਦੇ ਆ, ਇੱਥੇ ਹੀ ਚੈੱਕ ਕਰਾਂਗੇ। ਬਹੁਤ ਸਾਰੇ ਪਰਿਵਾਰਾਂ ਦੇ ਗਰਭ ਚ ਉਦਣ ਹੀ ਬੱਚੇ ਹੋਣਗੇ। ਹਾਂ, ਗਿਆਰਾਂ ਨਵੰਬਰ ਦਿਨ ਮੰਗਲਵਾਰ ਗਰਭ ਦਾ ਫਲ ਪ੍ਰਾਪਤ ਕਰਨ ਦਾ ਦਿਨ ਹੈ। ਸ਼ਾਮੀ ਸਭਾ ਹੋਣੀ ਹੈ ਪੰਜ ਵਜੇ, ਮਤਲਬ ਸ਼ੁਰੂਆਤ ਤੁਹਾਨੂੰ ਤਿੰਨ ਵਜੇ ਆਉਣਾ ਪੈਣਾ, ਤਾਂ ਕਿ ਤਿੰਨ ਵਜੇ ਆ ਕੇ ਤੁਹਾਨੂੰ ਟੀਮ ਸਾਰਾ ਕੁਝ, ਤੁਹਾਡਾ ਨਾਮ A to Z ਸਾਰੀਆਂ ਚੀਜ਼ਾਂ, ਤੁਸੀਂ ਦੁਪਹਿਰ ਨੂੰ ਹੀ ਤਿੰਨ ਵਜੇ ਆ ਕੇ ਆਪਣੀ ਹਾਜ਼ਰੀ ਲਾਉਣੀ ਸ਼ੁਰੂ ਕਰ ਦੇਣੀ ਆ ਤੇ ਪੰਜ ਵਜੇ ਠੀਕ ਸਭਾ ਸ਼ੁਰੂ ਹੋ ਕੇ ਰਾਈਟ ਨੌਂ ਵਜੇ ਸਮਾਪਤ ਹੋ ਜਾਣੀ ਆ। ਪੂਰੀ ਰਾਤ ਨਹੀਂ ਚੱਲਣੀ ਉਹ ਸਭਾ। ਇਹ ਧਿਆਨ ਨਾਲ ਸੁਣ ਕੇ ਆਇਓ ਕਿ ਚਲੋ ਕੋਈ ਨਹੀਂ ਜਦੋਂ ਮਰਜ਼ੀ ਚੱਲ ਜਾਓ ਨਾ। ਪੰਜ ਮਤਲਬ ਪੰਜ, ਔਰ ਉਸੇ ਹੀ ਟਾਈਮ ਉਸੇ ਹੀ ਦਿਨ ਬੇਬੀ ਤੁਹਾਡੇ ਗਰਭ ਚ ਆਉਣੇ ਆ। ਤਿਆਰੀ ਨਾਲ ਆਇਓ ਗਿਆਰਾਂ ਨਵੰਬਰ। ਤੇ ਅਗਲਾ ਜਿਹੜਾ ਐਤਵਾਰ ਆ ਰਿਹਾ ਹੈ, ਅਗਲੇ ਐਤਵਾਰ ਦਾ ਜਿਹੜਾ ਟਾਈਮ ਹੈ ਉਹ ਤੁਹਾਡੇ ਘਰਾਂ ਦਾ ਮਹਾਅਭਿਸ਼ੇਕ ਕਰਨਾ ਮੈਂ, ਤੁਹਾਡੇ ਘਰਾਂ ਦਾ, ਔਰ ਤੁਸੀਂ ਪਰਿਵਾਰ ਸਮੇਤ ਆਉਣਾ। ਤੁਹਾਡੇ ਘਰਾਂ ਦਾ ਮਹਾਅਭਿਸ਼ੇਕ ਕਰਨ ਦੇ ਲਈ ਜੈਤੂਨ ਪਹਾੜ ਦਾ ਆਇਲ ਤੁਹਾਨੂੰ ਦੇ ਕੇ ਭੇਜਣਾ ਸਾਰਿਆਂ ਨੂੰ, ਕੱਲੇ ਕੱਲੇ ਪਰਿਵਾਰ ਦੇ ਮੈਂਬਰ ਨੂੰ। ਔਰ ਮਿਸ ਨਾ ਕਰਿਓ, ਆਹ ਦਿਨ ਬੜੇ ਮਹੱਤਵਪੂਰਨ ਆ। ਬੜੀ ਤਿਆਰੀ ਚੱਲ ਰਹੀ ਹੈ, ਲਗਾਤਾਰ ਪ੍ਰੇਅਰ ਹੋ ਰਹੀ ਹੈ।